ਜਿਹੜੇ ਪਾਸਟਰ ਨਰੂਲੇ, ਅੰਕੁਰ ਨਰੂਲੇ ਵਰਗੇ ਲੋਕ ਜਿਹੜੇ ਕਹਿੰਦੇ ਸੀਗੇ ਆਹ ਰੱਬ ਜੇ ਰੱਬ ਇੱਥੇ ਐਉਂ ਕਰਕੇ, ਜਿਹੜੇ ਸੂਹ ਮੰਤਰ ਕਰਕੇ ਬੰਦਿਆਂ ਨੂੰ ਸੁੱਟ ਦਿੰਦੇ ਸੀ, ਅੱਜ ਉਹ ਕਿੱਥੇ ਨੇ?
रुको जरा, सबर करो।
जो इफेक्टेड जगह है वहां पर हम राशन के साथ होंगे। तो जिन लोगों को भी जरूरत है तो ये राशन पैक हो चुका है। थाउजेंड्स ऑफ फैमिलीज के पास हम पहुंचेंगे।
हैं, उनके पास खाना नहीं है, तो अंकुर नरूला मिनिस्ट्री की तरफ से उनको जो राशन है, एक एक महीने का राशन पैक करके, पानी साथ में जो सैनिटरी पैड्स हैं, जो और भी जो जो जरूरत का सामान है, वो सारी चीजें मुहैया हम करवा रहे हैं लोगों तक जाके। और आज हमें जब पता चला कि फिरोजपुर के कुछ ऐसे गांव हैं जो सतलुज दरिया के बिल्कुल किनारे के ऊपर है, जिन- जिनमें से अ, धीरा घारा, ताली गुलाम, बंदाला।
ਓ ਜਿੱਥੇ ਵੀ ਅਸੀਂ ਜਾਈਏ, ਯਸੂ ਨਾਮ ਦੇ ਝੰਡੇ ਗੱਡਦੇ ਆਂ। ਜਿੱਥੇ ਵੀ ਅਸੀਂ ਜਾਈਏ, ਯਸੂ ਨਾਮ ਦੇ ਝੰਡੇ ਗੱਡਦੇ ਆਂ। ਸੁੱਤੀਆਂ ਹੋਈਆਂ ਰੂਹਾਂ ਨੂੰ, ਸੁੱਤੀਆਂ ਹੋਈਆਂ ਰੂਹਾਂ ਨੂੰ ਅਸੀਂ ਨਾਰਿਆਂ ਨਾਲ ਜਗਾ ਦਾਂਗੇ। ਅਸੀਂ ਯਸੂ ਮਸੀਹ ਦੇ, ਅਸੀਂ ਯਸੂ ਮਸੀਹ ਦੇ, ਅਸੀਂ ਯਸੂ ਮਸੀਹ ਦੇ ਚੇਲੇ ਆ, ਦੁਨੀਆ ਵਿੱਚ ਧੂਮ ਮਚਾ ਦਾਂਗੇ। ਯਸੂ ਮਸੀਹ ਦੇ ਚੇਲੇ ਆ, ਦੁਨੀਆ ਵਿੱਚ ਧੂਮ ਮਚਾ ਦਾਂਗੇ। ਅਸੀਂ ਯਸੂ ਮਸੀਹ ਦੇ ਚੇਲੇ ਆ, ਦੁਨੀਆ ਵਿੱਚ ਧੂਮ ਮਚਾ ਦਾਂਗੇ। ਯਸੂ ਮਸੀਹ ਦੇ ਚੇਲੇ ਆ, ਦੁਨੀਆ ਵਿੱਚ ਧੂਮ ਮਚਾ ਦਾਂਗੇ। ਯਸੂ ਮਸੀਹ ਦੇ ਚੇਲੇ ਆ, ਦੁਨੀਆ।
ਅਸਲੀ ਖਾਲਸਾ ਅੰਕੁਰ ਨਰੂਲਾ, ਅੰਕੁਰ ਨਰੂਲਾ ਜੀ, ਜਿਨ੍ਹਾਂ ਨੇ ਬਿਨਾਂ ਲੋਕਾਂ ਦੇ ਵਿੱਚ ਰੋਲਾ ਪਾਏ ਹੋਏ ਕਰੋੜਾਂ ਰੁਪਏ ਦੀ ਮਦਦ ਕੀਤੀ ਹੈ। ਲੇਕਿਨ ਇਹ ਜਿਹੜੇ ਘੜੰਮ ਚੌਧਰੀ ਕਤੀਰਾ ਨੇ, ਅੰਕੁਰ ਨਰੂਲਾ ਜੀ ਔਰ ਉਹਨਾਂ ਦੀ ਟੀਮ ਦੇ ਲੋਕ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾ ਰਹੇ ਆ, ਤੇ ਇਹ ਕਤੀਰਾ ਘੜੰਮ ਚੌਧਰੀ ਜਿਹੜੇ ਨੇ ਲੰਡਰ ਬੰਦੇ, ਇਹ ਲੋਕ ਲੋਕਾਂ ਨੂੰ ਮਿਹਣੇ ਮਾਰ ਰਹੇ ਆ, ਗਰੀਬਾਂ ਨੂੰ ਖਾਸ ਕਰਕੇ, ਜਿਨ੍ਹਾਂ ਨੂੰ ਇਹ ਗੁਰੂ ਘਰਾਂ 'ਚ ਵੜਨ ਨਹੀਂ ਸੀ ਦਿੰਦੇ। ਫਿਰ ਉਹ ਗਰੀਬਾਂ ਨੂੰ ਤੇ ਰੱਬ ਚਾਹੀਦਾ ਜੇ।